ਨੇ ਪਹਿਲੀ ਤਾਂ ਮੂੰਹ ਕਰਤਾ ਕਹਿੰਦੇ ਰੱਬ ਕੰਨੀ। ਹੈਗਾ ਜ਼ੋਰ ਮਿੱਤਰੋ ਝੋਟੇ 'ਚ ਕਹਿੰਦੇ, ਜਾਂਦਾ ਦੇਖੋ ਬੁੱਕਦਾ।
ਵਧੀਆ ਚੱਲਦਾ।
ਖਿੱਚ ਮਿੱਤਰਾ ਖਿੱਚ, ਇੱਥੇ ਆ ਕੇ ਪਤਾ ਲੱਗਦਾ ਟਰੈਕਟਰ ਦੇ ਜ਼ੋਰਾਂ ਦਾ। ਦੇਖੋ ਮਿੱਤਰੋ, ਰੇਸ ਤੇ ਮਾਰ ਮੁੱਕੀ। ਲਓ ਵੀ ਮਿੱਤਰੋ, ਫੋਰਡ ਆਇਆ ਕਹਿੰਦੇ 3630 ਤੇ ਦੇਖਦੇ ਆ ਕਿੰਨਾ ਜ਼ੋਰ ਆ, ਟਰਾਲਾ ਖਿੱਚ ਪਾਉਂਦਾ ਕਿ ਨਹੀਂ ਪਾਉਂਦਾ। ਪਤੰਦਰ ਨੇ ਪਹਿਲੀ ਤਾਂ ਮੂੰਹ ਕਰਤਾ ਕਹਿੰਦੇ ਰੱਬ ਕੰਨੀ। ਹੈਗਾ ਜ਼ੋਰ ਮਿੱਤਰੋ ਝੋਟੇ 'ਚ ਕਹਿੰਦੇ, ਜਾਂਦਾ ਦੇਖੋ ਬੁੱਕਦਾ।
ਪੰਜਵਾਂ ਕਹਿੰਦੇ 1100 ਪ੍ਰਾਈਜ਼ ਹੋਵੇਗਾ। 16 ਫਰਵਰੀ ਨੂੰ ਬੱਤੀ ਪਿੰਡ ਦੇ ਵਿੱਚ ਲੱਗਣਗੀਆਂ ਰੌਣਕਾਂ, ਟਰਾਲੀ ਖਿੱਚ। ਆਪ ਨੂੰ ਖੁੱਲੇ ਸੱਦੇ ਆ, ਉੱਥੇ ਵੀ ਟੀਮਾਂ ਹੁੰਮ ਹੁਮਾ ਕੇ ਪੁੱਜਣ ਮੇਰੇ ਵੀਰੋ। ਮਣੀ ਭਰਾ ਏ ਸਾਡਾ, ਖੁੱਲੇ ਸੱਦੇ ਲਾਉਂਦਾ।
ਖਿੱਚ ਮਿੱਤਰਾ ਖਿੱਚ, ਇੱਥੇ ਆ ਕੇ ਪਤਾ ਲੱਗਦਾ ਟਰੈਕਟਰ ਦੇ ਜ਼ੋਰਾਂ ਦਾ। ਦੇਖੋ ਮਿੱਤਰੋ, ਰੇਸ ਤੇ ਮਾਰ ਮੁੱਕੀ। ਓਹੋ ਓਹੋ, ਲੈ ਗਿਆ, ਲੈ ਗਿਆ, ਲੈ ਗਿਆ, ਲੈ ਗਿਆ, ਲੈ ਗਿਆ, ਲੈ ਗਿਆ, ਲੈ ਗਿਆ। ਪਤੰਦਰ ਧੂਏ ਦੇ ਵੀ ਬੱਦਲ ਬਣਾਈ ਜਾਂਦਾ ਕਹਿੰਦੇ।
ਗੁਰਦਾਸਪੁਰੀ ਦੋਸਤਪੁਰ, ਇਹ ਟਰੈਕਟਰ ਜਿਹੜਾ ਆ ਜਾਵੇ ਤੁਸੀਂ
ਲੈ ਗਿਆ ਮਿੱਤਰੋ, ਲੈ ਗਿਆ। ਚੱਲ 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 ਚੱਲ, ਪੱਟ ਪੱਟ ਗੇਅਰ ਪਾਉਂਦਾ ਪਤੰਦਰ ਕਹਿੰਦੇ, ਪੱਟ ਪੱਟ। ਦੇਖੋ ਮਿੱਤਰੋ। ਉਹ ਮਿੱਤਰਾ, ਬੰਦ ਨਾ ਕਰ ਲਈਂ ਕਿਤੇ ਟਰੈਕਟਰ ਨੂੰ, ਰੇਸ ਤੇ ਮਾਰਨਾ ਮੁੱਕੀ। ਲੈ ਗਿਆ ਕਹਿੰਦੇ, ਲੈ ਗਿਆ ਕਹਿੰਦੇ ਹੁਣ ਤਾਂ।
ਫਸਲ ਆਉਂਦੀ ਹੈ ਜੇ ਟਰੈਕਟਰਾਂ ਨਾਲ ਹੀ ਆਪਾਂ ਖਰਾਬ ਕਰਨ ਲੱਗੇ ਤੇ ਫਿਰ।
ਪੁਰਾਣਾ ਖੁੰਢ ਆ ਕਹਿੰਦੇ, ਕਿੱਥੇ ਦਬਦਾ ਇਹ।
ਇੱਕ ਵੀ ਰੱਬ ਰੂਪੀ ਸੰਗਤ ਜਿਹੜੀ ਜੁੜੀ ਹੈ, ਇੱਕ ਵਾਰੀ ਸਾਰੀ ਸੰਗਤ ਦੇ ਅੱਗੇ ਅਸੀਂ ਬੇਨਤੀ ਜਿਹੜੀ ਕਰਨ ਲੱਗੇ ਆ, ਆਪਾਂ ਨੂੰ ਸਭ ਨੂੰ ਪਤਾ ਕਿ
ਕੀ ਹੋ ਗਿਆ ਮਿੱਤਰਾ ਕਹਿੰਦੇ, ਬਾਹਲਾ ਠੰਡਾ ਜਿਹਾ ਕਰ ਲਿਆ ਕੰਮ। ਮਾਰ ਰੇਸ ਤੇ ਮੁੱਕੀ, ਖਿੱਚ ਲੈ ਇਹਨੂੰ।
ਖਾਤਰ ਬੈਠੇ ਆ ਔਰ ਸਾਡੀ ਖਾਤਰ ਬੈਠੇ ਆ, ਸਾਡੇ ਹੱਕਾਂ ਦੀ ਖਾਤਰ ਬੈਠੇ ਆ।
ਟੇਢਾ ਹੋ ਗਿਆ ਕਹਿੰਦੇ ਮਿੱਤਰਾ ਕੰਮ ਕਹਿੰਦੇ ਹੁਣ।
ਹੱਥ ਜੋੜ ਕੇ ਸਾਰੇ
ਖਿੱਚ ਲੈ ਇਹਨੂੰ, ਖਿੱਚ ਲਾ।
ਕਿ ਆਪਾਂ ਸਭ ਤੋਂ ਵੱਧ ਜਿਹੜਾ ਉਸ ਖਨੌਰੀ ਬਾਰਡਰ ਦੇ ਉੱਪਰ ਪੁੱਜੀਏ ਤਾਂ ਜੋ ਸੈਂਟਰ।
ਸਰਕਾਰ ਨੂੰ ਪਤਾ ਲੱਗ ਸਕੇ ਕਿ ਜਗਜੀਤ ਸਿੰਘ ਜੀ ਡੱਲੇਵਾਲ ਜਿਹੜੇ ਇਕੱਲੇ ਮਰਨ ਵਰਤ ਤੇ ਨਹੀਂ ਬੈਠੇ, ਉਹਨਾਂ ਦੇ ਨਾਲ ਸਾਰਾ ਪੰਜਾਬ ਬੈਠਾ ਹੈ। ਕਿਉਂਕਿ ਜਿਹੜਾ ਆਪਾਂ ਪਹਿਲਾਂ ਦਿੱਲੀ ਅੰਦੋਲਨ ਜਿੱਤਿਆ, ਉਸ ਦੇ ਵਿੱਚ ਵੀ ਕਿਸਾਨ ਮਜ਼ਦੂਰ ਵੀਰਾਂ ਦਾ ਵੱਡਾ ਹੱਥ ਸੀ। ਜੇ ਹੁਣ ਵੀ ਆਪਾਂ ਇਕੱਠੇ ਹੋ ਗਏ, ਆਪਾਂ ਜੰਗ ਨੂੰ ਜ਼ਰੂਰ ਜਿੱਤਾਂਗੇ। ਜਗਜੀਤ ਸਿੰਘ ਜੀ ਡੱਲੇਵਾਲ, ਉਹਨਾਂ ਦੇ ਨਾਲ ਕੋਈ ਵੀ ਡੱਲੇਵਾਲ ਕਰ ਸਕੇ, ਤਾਂ ਜੋ ਸੈਂਟਰ ਸਰਕਾਰ ਨੂੰ ਪਤਾ ਲੱਗ ਸਕੇ ਕਿ ਇਕੱਲੇ ਜਗਜੀਤ ਸਿੰਘ ਜੀ ਡੱਲੇਵਾਲ।
ਕਿਸਾਨ ਯੂਨੀਅਨ ਵੀਰ ਸਾਡੇ ਕਿਤੇ ਇੱਥੇ ਪੁੱਜੇ, ਬਹੁਤ ਬਹੁਤ ਧੰਨਵਾਦ ਕਰਦੇ ਆ। ਬਾਈ ਜੀ, ਆਈਫੋਨ 7 ਪਲੱਸ ਟਰੈਕਟਰ ਕਿੱਥੇ ਹੈ? ਆ ਗਿਆ ਬਾਈ ਆਈਫੋਨ 7 ਪਲੱਸ। 19 21 ਵਾਲੇ ਬਾਈ ਜੀ, ਗੁਰਦਾਸਪੁਰੀਏ ਦੋਸਤਪੁਰ, 19 21,
19 21
ਲੈ ਵੀ ਮਿੱਤਰੋ, ਟਰੈਕਟਰ ਦਾ ਦੂਜਾ ਰਾਊਂਡ ਸਟਾਰਟ ਹੋ ਗਿਆ ਕਹਿੰਦੇ।
ਇਹ ਵੀਰ ਜਿਹੜੇ ਆ ਜਾਣਾ।
ਕਹਿੰਦੇ ਮਿੱਤਰੋ, ਮੋੜ ਤੇ ਆ ਕੇ ਅੜਦੀ ਆ ਗਰਾਰੀ ਕਹਿੰਦੇ ਹਰੇਕ ਟਰੈਕਟਰ ਦੀ, ਇੱਥੇ ਪਤਾ ਲੱਗਦਾ ਜ਼ੋਰਾਂ ਦਾ ਕਹਿੰਦੇ।
ਉਹ ਬਾਈ ਯਾਰ, ਆਪਾਂ ਬਾਹਰ ਕਰ ਲਈਏ ਭਰਾ ਬਣ ਕੇ ਯਾਰ। ਹਾਂ, ਇਹ ਆਪਾਂ ਨੂੰ ਵੀ ਪਤਾ ਹੁਣ ਟਾਈਮ ਤੋਂ ਜਿਹੜਾ ਬਾਹਲਾ ਦੂਰ ਹੋ ਚੁੱਕਿਆ ਹੈ, ਸਮੇਂ ਤੋਂ ਜਿਹੜਾ ਦੂਰ ਹੋ ਗਿਆ। ਲੈ ਵੀ ਜੇਸੀਬੀ ਵਾਲਿਆ, ਆ ਜਾ ਕੇਰਾਂ ਭੱਜ ਕੇ। ਕਿ ਆਪਾਂ ਆਪਣੇ ਆਪ ਹੀ ਜਿਹੜਾ ਸਾਈਡ ਤੇ ਕਰਦੇ, ਕਿਉਂਕਿ ਯਾਰ ਆਪਾਂ ਨੂੰ ਪਤਾ ਹੁੰਦਾ ਵੀ ਸਮੇਂ ਦੇ ਵਿੱਚ ਹੁਣ ਟਰੈਕਟਰ ਜਿਹੜਾ ਆਪਣਾ ਨਹੀਂ ਆਵੇਗਾ, ਇਸ ਕਰਕੇ ਆਪਾਂ ਸਮਾਂ ਜਿਹੜਾ ਬਚਾ ਲਈਏ। ਜੇ ਆਪਾਂ ਸਮੇਂ ਦੀ ਕਦਰ ਕਰਾਂਗੇ ਤੇ ਸਮਾਂ ਜਿਹੜਾ ਆਪਣੀ ਜ਼ਰੂਰ ਕਦਰ ਕਰੇਗਾ। ਹਾਂ, ਉਧਰ ਕਹਿੰਦੇ ਲੱਖਾ ਪ੍ਰਧਾਨ ਭੈੜੀ ਬਾਘਾ, ਉਹ ਵੀ ਕਹਿੰਦੇ ਚੇਚੇ ਤੌਰ ਤੇ ਪੁੱਜਾ, ਬਹੁਤ ਬਹੁਤ ਧੰਨਵਾਦ ਕਰਦੇ ਨੇ। ਕਿਸਾਨੀ ਸੰਘਰਸ਼ ਦੇ ਵਿੱਚ ਕਹਿੰਦੇ ਵੱਡੇ ਯੋਗਦਾਨ ਆ ਲੱਖਾ ਪ੍ਰਧਾਨ ਕਹਿੰਦੇ ਭੈੜੀ ਬਾਘਾ, ਉਹ ਭਰਾ ਵੀ ਕਹਿੰਦੇ ਚੇਚੇ ਤੌਰ ਤੇ ਪੁੱਜਿਆ, ਬਹੁਤ ਬਹੁਤ ਧੰਨਵਾਦ ਅਸੀਂ ਕਰਦੇ ਹਾਂ। ਬਾਈ ਟਰੈਕਟਰ ਆ ਜਾਵੇ ਆਈਫੋਨ 7 ਪਲੱਸ। ਹੈਲੋ।